ਆਹ ਦੇਖੋ, ਸੋਨੂੰ ਅੱਜ ਬਣਾਉਣ ਲੱਗਿਆ ਬ੍ਰੈਡ ਆਮਲੇਟ। ਇਹਦੇ ਕੱਲਾ ਤੌਲੀਆ ਹੀ ਨਹੀਂ ਹਲਵਾਈਆਂ ਵਾਲਾ ਰੱਖਿਆ, ਕੰਮ ਵੀ ਹਲਵਾਈਆਂ ਵਾਲੇ ਕਰਨ ਡਿਆ ਜੀ। ਹੁਣ ਉਧਰੋਂ ਫੋਨ ਆ ਰਹੇ ਆ ਕਿ ਤੁਸੀਂ ਕੀ ਕਰਦੇ ਜੇ? ਇਹ ਕਹਿੰਦਾ ਅਸੀਂ ਆਮਲੇਟ ਬਣਾਉਂਦੇ ਜੇ। ਆਹ ਦੇਖੋ ਆਮਲੇਟ ਲੈ, ਆਹ ਬ੍ਰੈਡ ਮਚਾ ਤਾ, ਇੱਕ ਉਹ ਪਿਆ ਮਚਾਇਆ। ਲਓ ਜੀ, ਹਜੇ ਬਕਾਇਆ ਚਾਹ ਬਣਾਉਣੀ ਪਈ ਆ। ਆਹ ਦੇਖ ਲਓ ਸੋਨੂੰ ਹਲਵਾਈ। ਇਹਨੂੰ ਰਹਿਣ ਦੇ ਧੋਣ ਨੂੰ, ਚਾਹ ਬਣਾ ਲਾ, ਠੰਡੇ ਹੋ ਜਾਣੇ ਆ, ਬਾਅਦ ਚ ਧੋ ਲਈਂ ਇਹਨੂੰ। ਇਹਨੂੰ ਆਖਣ ਡਏ ਜੇ ਸੋਨੂੰ ਹਲਵਾਈ। ਉਹ ਦੇਖੋ ਗੈਸ ਕਿਵੇਂ ਫੂਕਦਾ ਇਹ ਦੇਖ, ਆਹ ਦੇਖੋ ਗੈਸ ਚੱਲਣ ਡਿਆ ਜੇ, ਕੋਈ ਅਸਰ ਹੀ ਹੈ ਨਹੀਂ। 130 ਰੁਪਏ ਕਿਲੋ ਗੈਸ ਆ।